ਮੇਰੀ ਅੱਖੀਆਂ ਤੋਂ ਓਹਲੇ ਇੱਕ ਪਲ ਨਾ ਰਹਿੰਦੀ ਸੀ, ਤੇਰੀ ਹਾਂ ਮੈਂ ਤੇਰੀ ਗੱਲ ਗੱਲ ਤੇ ਕਹਿੰਦੀ ਸੀ, ਗੱਲ ਗੱਲ ਤੇ ਕਹਿੰਦੀ ਸੀ। ਉਸ ਪ੍ਰੇਮ ਕਹਾਣੀ ਦਾ ਮੈਂ ਰਾਜਾ ਤੂੰ ਰਾਣੀ ਐ, ਇੱਕ ਯਾਦ ਪੁਰਾਣੀ ਐ, ਤੇਰੀ ਮੇਰੀ ਕਹਾਣੀ ਐ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰਿਤਪਾਲ ਕੌਰ ਔਰ ਅੱਜ ਅਸੀਂ ਹੈਗੇ ਹਾਂ ਜਸ਼ਨ ਸਿੰਘ ਦੇ ਨਾਲ। ਉਹਨਾਂ ਦੀ ਕਹਾਣੀ ਨੂੰ ਜਾਣਨ ਲਈ ਪੁੱਛਦੇ ਹਾਂ ਕਿ ਇਹ ਰਾਜਾ ਨੇ ਤੇ ਰਾਣੀ ਕੌਣ ਹੈ। ਨਾਲ ਹੀ ਨਾਲ ਤੁਹਾਨੂੰ ਦੱਸਾਂਗੇ ਕਿ ਜਸ਼ਨ ਸਿੰਘ ਕਿਵੇਂ ਕਰਨ ਵਾਲੇ ਨੇ ਤੁਹਾਡੇ ਸਾਰਿਆਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਐਂਟਰਟੇਨਮੈਂਟ। ਸੋ ਬਿਨਾਂ ਟਾਈਮ ਵੇਸਟ ਕੀਤੇ ਐਮ ਲੌਂਜ ਦੇ ਵਿੱਚ ਤਾਂ ਅਸੀਂ ਆਏ ਹਾਂ, ਖਾਂਦੇ ਵੀ ਹਾਂ, ਗੱਲਾਂ ਵੀ ਕਰਦੇ ਹਾਂ ਤੇ ਪਤਾ ਕਰਦੇ ਹਾਂ ਜਸ਼ਨ ਸਿੰਘ ਦੇ ਨਾਲ ਕੀ ਕੀ ਹੈ ਉਹਨਾਂ ਦੇ ਹੋਰ ਪਟਾਰੇ ਦੇ ਵਿੱਚ ਤੁਹਾਡੇ ਸਾਰਿਆਂ ਦਾ ਮਨੋਰੰਜਨ ਕਰਨ ਲਈ। Welcome Jashan, come with us.
ਇੱਕ ਯਾਦ ਪੁਰਾਣੀ ਐ, ਤੇਰੀ ਮੇਰੀ ਕਹਾਣੀ ਐ।
ਜਸ਼ਨ, ਕਿੱਦਾਂ ਮਤਲਬ ਡ੍ਰੀਮ ਸੀਗਾ ਸਿੰਗਰ ਬਣਨ ਦਾ, ਕੋਇਨਸੀਡੈਂਸ ਸੀਗਾ ਸਿੰਗਰ ਬਣਨ ਦਾ, Singing ਦੀ ਤਰਫ ਕਿਸ ਤਰ੍ਹਾਂ ਕਿੱਦਾਂ ਆਏ ਤੁਸੀਂ?
ਮੈਂ ਜੀ ਇਹ ਜਿਹੜਾ ਹੁਨਰ ਹੈ, ਇਹ ਜਿਹੜਾ ਪ੍ਰੋਫੈਸ਼ਨ ਹੈ, ਉਹ ਮੇਰੀ ਫੈਮਿਲੀ ਚੋਂ ਹੈ। ਮੇਰੇ ਫਾਦਰ ਸਾਹਿਬ ਹਰਦੀਪ ਸਿੰਘ ਬਹੁਤ ਪੱਚੀ ਤੀਹ ਸਾਲ ਤੋਂ ਇਸ ਇੰਡਸਟਰੀ 'ਚ ਨੇ। ਉਹਨਾਂ ਦਾ ਨਾਮ ਵੀ ਹੈ, ਉਹਨਾਂ ਦਾ ਇੱਜ਼ਤ ਵੀ ਹੈ, ਉਹਨਾਂ ਦੇ ਬੜੇ ਗਾਣੇ ਹਿੱਟ ਵੀ ਨੇ, ਫਿਲਮਾਂ 'ਚ ਵੀ ਨੇ। ਸੋ ਇਹ ਮੈਨੂੰ ਲੱਗਦਾ ਵੀ ਮੈਂ ਬਿਫੋਰ ਬਰਥ ਹੀ ਪ੍ਰਮਾਤਮਾ ਨੇ ਮੈਨੂੰ ਇੱਦਾਂ ਤਿਆਰ ਕਰਕੇ ਭੇਜਿਆ ਸੀ ਵੀ ਤੂੰ ਕਰਨ ਇਹੀ ਇਹੀ ਚੱਲਿਆ। So my answer is very simple. ਮੈਂ ਹਰ ਜਗ੍ਹਾ ਇਹੀ ਕਹਿਣਾ ਵੀ it's always before, ਮੈਂ ਜਦ ਦਾ ਮੈਂ ਜੰਮਿਆ, ਮੈਂ ਇਹ ਇਸੇ ਚੀਜ਼ ਲਈ ਜੰਮਿਆ ਜੀ।
ਅੱਛਾ, ਡੈਡ ਦਾ ਤੁਹਾਨੂੰ ਕੋਈ ਗਾਣਾ ਬਹੁਤ ਪਸੰਦ ਹੋਏ, ਕਿਹੜਾ ਗਾਣਾ ਹੋਏਗਾ?
ਹਾਂਜੀ, ਜਿ ਜਿਸ ਜਿਸ ਗੀਤ ਨੇ ਉਹਨਾਂ ਨੂੰ ਉਹਨਾਂ ਦੀ ਇੱਕ ਪਹਿਚਾਣ ਦਿੱਤੀ, ਮੈਂ ਤੁਹਾਨੂੰ ਦੋ ਲਾਈਨਾਂ ਵੀ ਸੁਣਾਉਣਾ। ਹੂੰ
ਸ਼ਹਿਰ ਪਟਿਆਲੇ ਦੇ ਉਹ ਮੁੰਡੇ ਮੁੱਛ ਫੁੱਟ ਗੱਭਰੂ ਨੇ ਸੋਹਣੇ, ਪੱਗਾਂ ਪੋਚਮੀਆਂ ਪੱਗਾਂ ਪੋਚਮੀਆਂ, ਓ ਯਾਰਾ ਦਿਲਾਂ ਵੱਟੇ ਦਿਲ ਨੇ ਵਟਾਉਣੇ, ਸ਼ਹਿਰ ਪਟਿਆਲੇ ਦੇ।
ਅੱਛਾ, ਤੁਸੀਂ ਵੀ ਪਟਿਆਲੇ ਤੋਂ ਹੀ ਹੋ, ਡੈਡ ਨੇ ਮਤਲਬ ਗਾਣਾ ਗਾਇਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੀ, ਮੇਰਾ ਜੰਮਪਲ ਜੀ ਚੰਡੀਗੜ੍ਹ ਦਾ।
ਓਕੇ,
ਮੇਰੇ ਡੈਡ ਹੋਣਾ ਦਾ ਜਿਹੜਾ ਪਿੰਡ ਹੁੰਦਾ ਸੀ ਉਹ ਦਕੋਹਾ ਡਿਸਟ੍ਰਿਕਟ ਜਲੰਧਰ, ਉਹ ਉੱਥੋਂ ਦੇ ਨੇ ਤੇ ਬਹੁਤ ਯਾਦਾਂ ਨੇ ਇੱਥੇ ਦੀਆਂ। I've grown all my life here ਤੇ ਅੱਜ ਆਪਾਂ ਫੇਰ ਚੰਡੀਗੜ੍ਹ 'ਚ ਮਿਲੇ ਹਾਂ, ਦੇਖ ਲਓ।
ਤੋ ਕਿਹੜੀ ਚੰਡੀਗੜ੍ਹ ਦੀ ਸਭ ਤੋਂ ਬੈਸਟ ਜਗ੍ਹਾ ਕਿਹੜੀ ਲੱਗਦੀ ਹੈ?
ਸਾਰੀਆਂ ਜੀ ਇੱਥੇ
ਨਹੀਂ, ਇੱਕ ਅਗਰ ਇੱਕ ਬੋਲਿਆ ਜਾਏ ਨਾ ਕਿ ਆਪਾਂ ਟਰੈਵਲ ਕਰਦੇ ਹਾਂ, ਜਦੋਂ ਆਪਾਂ ਦਿੱਲੀ ਜਾਈਏ ਤਾਂ ਇੱਕ ਜਗ੍ਹਾ ਮੈਂ ਪੱਕਾ ਜਾਂਦੀ ਹਾਂ, ਮੈਂ ਮੁੰਬਈ ਜਾਊਂ ਤਾਂ ਇੱਕ ਜਗ੍ਹਾ ਪੱਕਾ ਹੈ ਨਾ, ਤੇ ਦਿੱਲੀ ਅਗਰ ਆਪਾਂ ਚੰਡੀਗੜ੍ਹ ਜਾਈਏ ਤਾਂ ਕਿਹੜੀ ਜਗ੍ਹਾ ਜਿੱਥੇ ਜਸ਼ਨ ਜ਼ਰੂਰ ਆਉਂਦੇ ਨੇ ਜਸ਼ਨ ਮਨਾਉਣ? ਜਸ਼ਨ ਕਿੱਥੇ ਜਾਂਦੇ, ਮੈਨੂੰ ਇਹ ਦੱਸੋ।
ਜਵਾਨ ਜੱਕੇ ਹੈਗੇ ਆ ਜੀ। We have a lot of friends here. ਅਸੀਂ ਜਦੋਂ ਵੀ ਕਿਤੇ ਖੜਨਾ ਹੋਵੇ, ਜਸ਼ਨ ਸਿੰਘ ਗੇੜੀ ਰੋਡ ਤੇ ਮਿਲੂਗਾ, ਜੇ ਮਿਲੂਗਾ ਤਾਂ।
ਓਕੇ,
ਫਿਲਹਾਲ At the moment I'm in Delhi, I'm in Mumbai, I'm here, there, ਪਰ ਜਦੋਂ ਵੀ ਮੈਨੂੰ ਮੈਨੂੰ ਟਾਈਮ ਮਿਲਦਾ, ਮੈਨੂੰ ਇੱਦਾਂ ਹੁੰਦਾ ਵੀ ਮੇਰੇ ਫਰੈਂਡਸ ਆ ਇਕੱਠੇ ਹੈ, ਕਿਉਂਕਿ ਸਾਰੇ ਮੇਰੇ ਫਰੈਂਡਸ ਕੋਈ ਲੁਧਿਆਣੇ ਤੋਂ, ਕੋਈ ਫਿਰੋਜ਼ਪੁਰ ਤੋਂ, ਕੋਈ ਮੁੰਬਈ ਤੋਂ। ਜਦੋਂ ਮੈਨੂੰ ਇੱਦਾਂ ਹੁੰਦਾ ਵੀ ਸਾਰੇ ਇਕੱਠੇ ਹੈ, ਤਾਂ ਅਸੀਂ ਗੱਡੀ ਗੁੱਡੀ ਪਾਰਕ ਕਰੀਦੀ ਆ ਗੇੜੀ ਰੂਟ ਤੇ, we just have a good time there.
Okay ਜੀ, ਆਪਾਂ ਪਾਣੀ ਵੀ ਲੈਂਦੇ ਹਾਂ ਤੇ ਆਪਾਂ ਕੁਝ Order ਵੀ ਕਰਦੇ ਹਾਂ ਪਲੀਜ਼, ਤੇ ਗੱਲ ਕਰਦੇ ਹਾਂ ਅੱਗੇ ਹੋਰ।
Please.
ਤੁਹਾਡੇ ਡੈਡ ਦਾ ਗਾਣਾ ਤਾਂ ਆਪਾਂ ਪਤਾ ਕਰ ਲਿਆ, ਪਤਾ ਕਰਦੇ ਹਾਂ ਕਿ ਜਸ਼ਨ ਨੂੰ ਹੋਰ ਕਿਹੜੇ ਕਿਹੜੇ ਗਾਣੇ ਪਸੰਦ ਆ ਔਰ ਜਸ਼ਨ ਐਕਚੁਅਲੀ ਇਸ ਵਾਰ ਦਿਲ ਦਾ ਕੁੱਤਾ ਫੇਲ ਕਰਨ ਤੋਂ ਬਾਅਦ ਹੋਰ ਪਟਾਰਾ ਦੇ ਵਿੱਚ ਕੀ ਲੈ ਕੇ ਆਏ ਨੇ।
ਹਾਂਜੀ
ਪੈਰ ਹੁਣ ਰੱਖਦੀ ਨਹੀਂ। ਹਾਂ, ਤੇਰੇ ਬਿਨਾਂ ਦਿਨ ਮੇਰੇ ਸਾਹ ਨਹੀਂ ਲੈਂਦੇ, ਰਾਤ ਧੜਕਦੀ ਨਹੀਂ, ਨੈਣਾਂ ਦੀ ਜ਼ਮੀਨ ਉੱਤੇ ਨੀਂਦ ਵੀ ਮੇਰੀ।
ਜਦੋਂ ਤੱਕ ਪਰਾਂਠੇ ਆਉਂਦੇ, ਆਪਾਂ ਜਸ਼ਨ ਵਾਪਸ ਤੁਹਾਡੇ ਤੇ ਆਉਂਦੇ ਹਾਂ।
ਜੀ।
ਫਿਟਨੈਸ ਦੀ ਗੱਲ ਕੀਤੀ ਸੀਗੀ, you ਸੈਡ ਕਿ ਤੁਹਾਨੂੰ ਅਮਿਤਾਭ ਬੱਚਨ ਵੀ ਕਹਿੰਦੇ ਨੇ, ਹੈ ਨਾ?
ਜੀ,
ਤੇ ਫਿਟਨੈਸ ਤੁਹਾਨੂੰ ਅਮਿਤਾਭ ਬੱਚਨ ਕਹਿੰਦੇ ਨੇ, ਅਮਿਤਾਭ ਬੱਚਨ ਆਫ ਪੰਜਾਬ, ਠੀਕ ਹੈ?
ਮੈਨੂੰ ਮੇਰੇ ਦੋਸਤ, ਹਾਂਜੀ ਜੀ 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 ਹਾਂਜੀ ਹਾਂਜੀ।
ਸੁਣ ਸੁਣ ਕੇ ਕਦੀ ਨਹੀਂ ਮੈਂ ਐਕਟਿੰਗ ਕਰਾਂ, ਕਦੀ ਐਕਟਿੰਗ ਦਾ ਦਿਲ ਨਹੀਂ ਕੀਤਾ?
ਦਿਲ ਬਹੁਤ ਚੀਜ਼ਾਂ ਤਾਂ ਕਰਦਾ ਜੀ, ਪਰ ਜਦ ਤੱਕ ਤੁਹਾਡੇ ਫੈਨਸ ਤੁਹਾਨੂੰ ਆਪ ਦੀ ਖੁਸ਼ੀ ਨਾਲ ਨਹੀਂ ਉਸ ਉੱਥੇ ਤੱਕ ਲੈ ਕੇ ਜਾਂਦੇ, ਉਦੋਂ ਤੱਕ ਤੁਸੀਂ ਭਾਵੇਂ ਜਿੰਨੀਆਂ ਮਰਜ਼ੀਆਂ ਫਿਲਮਾਂ ਬਣਾ ਲਓ, ਤੁਹਾਡੀ ਫਿਲਮ ਨਹੀਂ ਚੱਲਣੀ।
ਹੂੰ ਵੈਰੀ ਨਾਈਸ ਆਨਸਰ, because ਅੱਜ ਕੱਲ੍ਹ ਤਾਂ ਸਾਰੇ ਹੀ ਸਾਰੇ ਅਟੈਂਪਟ ਕਰ ਰਹੇ ਨੇ।
ਆਈ ਮੀਨ, ਨਹੀਂ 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 ਜੀ, ਹਾਂਜੀ ਹਾਂਜੀ, ਮੇਰੀ ਮੇਰੀ ਵਿਰਾਸਤ 'ਚ ਮੈਨੂੰ ਗਾਇਕੀ ਮਿਲੀ ਹੈ। ਮੈਂ ਪਹਿਲਾਂ ਉਹਦੇ ਵਿੱਚ ਆਪਦੇ ਆਪ ਨੂੰ ਐਕਸੈਲ ਕਰੂੰਗਾ ਜਿੰਨਾ ਕਰ ਸਕਦਾ, because sky is the limit. ਤੁਹਾਨੂੰ ਪਤਾ ਅੱਜ ਪੰਜਾਬੀ ਗੀਤ ਬਾਲੀਵੁੱਡ 'ਚ ਵੀ ਨੇ, ਅੱਜ ਪੰਜਾਬੀ ਗੀਤ ਹਾਲੀਵੁੱਡ 'ਚ ਵੀ ਜਾਣ ਵਾਲੇ ਨੇ ਜਲਦੀ।
ਐਗਜ਼ੈਕਟਲੀ।
ਪੰਜਾਬ ਇੰਡਸਟਰੀ ਤਾਂ ਹੈ ਹੀ, ਤੁਹਾਨੂੰ ਪਤਾ ਸਾਰੇ ਵੀ ਆਲ ਆਰ ਯੰਗਸਟਰਸ, ਮੇਰੇ ਨਾਲ ਦੇ ਵੀ, ਉਹਨਾਂ ਨੂੰ ਮੇਰੀਆਂ ਬਹੁਤ ਸਾਰੀਆਂ ਗੁੱਡ ਵਿਸ਼ਿਜ਼ ਨੇ। They all are doing very well. Until unless they accept me as a singer, then they will take me there.
ਸਰੋਤੇ ਤਾਂ ਬਹੁਤ ਹੀ ਸਿਆਣੇ ਨੇ ਔਰ ਸਿਆਣੀ ਸਿਆਣੀ ਗੱਲ 'ਚ ਆਪਾਂ ਇਹ ਵੀ ਦੱਸ ਦਿੰਦੇ ਹਾਂ ਕਿ ਤੁਹਾਡਾ ਜਿਹੜਾ ਨਵਾਂ ਗਾਣਾ ਆਉਣ ਵਾਲਾ ਹੈ, ਜਿਸ ਵਿੱਚ Mika Singh is going to support you, ਉਸ ਗਾਣੇ ਬਾਰੇ ਦੱਸੋ।
ਜੀ ਜੀ ਹਾਂਜੀ, that song is will be one of my most important songs of my life, ਕਿਉਂਕਿ ਆਪਾਂ ਰੱਬ ਨੂੰ ਮੰਨਣ ਵਾਲੇ ਬੰਦੇ ਹਾਂ ਔਰ ਇਹ ਕਹਾਣੀ, ਇਹ ਇਹ ਗੀਤ ਦੀ ਇੱਕ ਸਟੋਰੀ ਹੈ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਦੋਂ ਯਾਦ ਗਾਣਾ ਆਇਆ, ਦਿਲ ਦੇ ਕੁੱਤੇ ਆਇਆ, ਉਹ ਤੋਂ ਬਾਅਦ ਥੋੜ੍ਹਾ ਗੈਪ ਪੈ ਗਿਆ। ਸੋ ਇੱਕ ਦਿਨ ਇੱਦਾਂ ਹੀ ਬਾਬਾ ਮੁਰਾਦ ਸ਼ਾਹ ਜਿਹੜਾ ਦਰਬਾਰ ਨਕੋਦਰ ਵਿੱਚ ਹੈ, ਮੈਨੂੰ ਇੱਕ ਗੀਤ ਉੱਥੋਂ ਮਿਲਿਆ ਜੀ।
ਓਕੇ,
ਉੱਥੇ ਦਰਸ਼ਨ ਕਰਨ ਜਾਈਦਾ ਸੀ ਅਤੇ ਇੱਕ ਵਾਰੀ ਉੱਥੇ ਇੱਕ ਸਾਡੇ ਵਰਗਾ ਨੌਜਵਾਨ ਮੁੰਡਾ ਉੱਥੇ ਸੇਵਾ ਕਰਦਾ ਸੀ ਜੀ। ਅਸੀਂ ਜਾ ਕੇ ਬਹਿੰਦੇ ਹੁੰਦੇ ਸੀਗੇ ਜੀ, ਲੰਗਰ ਛਕਦੇ ਸੀ, and he used to come like, ਭਾਜੀ ਮੈਂ ਗਾਣੇ ਲਿਖਦਾ। ਉਹਨਾਂ ਦਾ ਨਾਮ ਹੈ ਵਾਸੂ, ਜਿਨ੍ਹਾਂ ਨੇ ਇਹ ਗੀਤ ਲਿਖਿਆ। ਉਹ ਆ ਕੇ ਬੈਠੇ ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਇੱਕ ਕੰਮ ਕਰੋ, ਤੁਸੀਂ ਮੈਨੂੰ ਪੇਪਰਸ ਨਾ ਦਿਓ, ਤੁਸੀਂ ਮੈਨੂੰ ਈਮੇਲ ਵਿੱਚ ਕਰ ਦਿਓ, because papers sometimes it get misplaced, so ਬੇਅਦਬੀ ਹੈ। ਇੱਕ ਦਿਨ ਸੀਗਾ, ਅਪ੍ਰੈਲ ਦਾ ਮਹੀਨਾ ਸੀ ਵੀ, I was sitting very upset due to some reason, ਤੇ ਮੈਂ ਸੋਚ ਰਿਹਾ ਸੀ ਵੀ ਕੀ ਕਰਾਂ ਕੀ ਕਰਾਂ, and I thought better to get the songs out of the email, ਤੇ ਮੈਂ ਦੇਖਾਂ ਤਾਂ ਸਹੀ ਯਾਰ ਪੜ੍ਹ ਕੇ, ਕਿਉਂਕਿ ਮੈਨੂੰ ਲੱਗਦਾ ਨਹੀਂ ਕਿ I'm just a start, I'm just very new in the industry. ਤੇ ਮੈਂ ਜੀ ਗਾਣਾ ਕੱਢਿਆ, ਉਹ ਸੱਤ ਅੱਠ ਜਿਹੜੇ ਪੇਪਰ ਸੀਗੇ, ਗੀਤ ਸੀਗੇ, ਅੱਠ ਗਾਣੇ ਸੀਗੇ, ਉਹਦੇ ਵਿੱਚੋਂ ਰੈਂਡਮਲੀ ਗੀਤ ਨਿਕਲਿਆ।
ਤੂੰ ਦੁਨੀਆ ਦੇ ਰੰਗ ਵਿੱਚ ਰੰਗ ਕੇ ਕੀ ਲੈਣਾ, ਤੂੰ ਸਾਈਆਂ ਦੇ ਰੰਗ ਵਿੱਚ ਵੇਖ ਰੰਗ ਕੇ, ਝੋਲੀ ਭਰ ਦੂ ਮੁਰਾਦਾਂ ਨਾਲ ਤੇਰੀ। ਤੂੰ ਸੱਚੇ ਦਿਲੋਂ ਦੇਖ ਮੰਗ ਕੇ, ਤੂੰ ਸੱਚੇ ਦਿਲੋਂ ਦੇਖ ਮੰਗ ਕੇ, ਮੇਰੇ ਸਾਈਂ ਨੇ ਮੌਜਾਂ ਲਾ ਦਿੱਤੀਆਂ, ਸਾਈਂ ਨੇ ਮੌਜਾਂ ਲਾ ਦਿੱਤੀਆਂ। ਬੜੀ ਕਿਰਪਾ ਕੀਤੀ ਸਾਈਂ ਮੇਰੇ, ਬੜੀ ਕਿਰਪਾ ਕੀਤੀ ਸਾਈਂ ਮੇਰੇ, ਜੋ ਰੀਝਾਂ ਸੀ ਉਹ ਪੁਗਾ ਦਿੱਤੀਆਂ। ਮੇਰੇ ਸਾਈਂ ਨੇ, ਮੇਰੇ ਸਾਈਂ ਨੇ, ਮੇਰੇ ਸਾਈਂ ਨੇ, ਉਹ ਸੱਚੇ ਸਾਈਂ ਨੇ, ਮੇਰੇ ਸਾਈਂ ਨੇ ਮੌਜਾਂ ਲਾ ਦਿੱਤੀਆਂ, ਸਾਈਂ ਨੇ ਮੌਜਾਂ ਲਾ ਦਿੱਤੀਆਂ ਹੋ।
ਵੈਰੀ ਨਾਈਸ, ਬਹੁਤ ਖੂਬਸੂਰਤ। ਔਰ ਇਸਦਾ ਬੈਸਟ ਪਾਰਟ ਹੈ ਕਿ ਇੱਕਦਮ I I guess Sufi Song ਹੈ, ਪਰ ਇਹਦੇ ਥੋੜਾ ਪੌਪ ਵੀ ਮਿਕਸ ਕੀਤਾ ਹੋਇਆ ਹੈ ਸਾਨੂੰ, because
ਇਹ ਜੇ ਤੁਸੀਂ ਮਹਿਸੂਸ ਕਰ ਸਕੇ ਹੋ, ਇਹ ਤਾਂ ਹੀ ਪੌਪ ਹੈ।
because ਉਹ ਥੋੜਾ ਕ੍ਰਿਸਪ। ਅਦਰਵਾਈਜ਼ ਇਸ ਤਰ੍ਹਾਂ ਦੇ ਜਦੋਂ ਗਾਣੇ ਆਉਂਦੇ ਹੈ ਸਾਈਂ ਜਾਂ ਫਿਰ ਕਿਸੇ ਵੀ ਆਪਾਂ ਥੋੜਾ ਜਿਹਾ ਉਹ ਸੌਫਟ ਟੋਨ ਆ ਜਾਂਦਾ ਹੈ ਔਰ ਉਹ ਫਿਰ ਉਹ ਇੱਕ ਇੱਕ ਹੀ ਬੀਟ ਲਈ ਰਹਿ ਜਾਂਦਾ, ਬਟ I guess ਇਹਨੂੰ ਥੋੜਾ ਪੌਪ ਵਿੱਚ ਟੈਕਸਚਰ ਪਾਇਆ ਹੋਇਆ ਹੈ, ਤਾਂ ਹੀ ਥੋੜਾ ਕ੍ਰਿਸਪ ਲੱਗ ਰਿਹਾ ਸੀ ਸੁਣਦੇ ਹੋਏ।
ਜੀ। ਇਹਦੇ ਵਿੱਚ ਜੀ ਮੈਂ ਸਾਰਾ ਜੀ ਜੀ ਜੇ ਤੁਹਾਨੂੰ ਕ੍ਰਿਸਪ ਲੱਗਿਆ ਤਾਂ ਮੈਂ ਫੇਰ ਹੀ ਉਹਨਾਂ ਨੂੰ ਕ੍ਰਿਸਪ ਕ੍ਰਿਸਪ ਲੱਗੇਗਾ।
<laughs> ਨਹੀਂ ਨਹੀਂ, ਕ੍ਰਿਸਪ ਤਾਂ ਸੀਗਾ ਗਾਣੇ ਦੇ ਵਿੱਚ।
ਇਹਦਾ ਜੀ ਮੈਂ ਸਾਰਾ ਕ੍ਰੈਡਿਟ ਦਿੰਦਾ ਮੇਰੇ ਮਿਊਜ਼ਿਕ ਡਾਇਰੈਕਟਰ ਜੈਦੇਵ ਕੁਮਾਰ ਜੀ, ਜਿਹਨਾਂ ਨੇ, ਹਾਂਜੀ, ਯਾਦ ਵੀ ਉਹਨਾਂ ਦਾ ਪ੍ਰੋਡਕਟ ਸੀ, ਦਿਲ ਦੇ ਕੁੱਤੇ ਵੀ ਰੰਗੀਲੇ 'ਚ ਉਹਨਾਂ ਨੇ ਮੈਨੂੰ ਮੈਨੂੰ ਮੌਕਾ ਦਿੱਤਾ, ਮੈਂ ਉਹਨਾਂ ਦਾ ਬਹੁਤ thank you ਕਰਦਾ।
I guess ਤੁਸੀਂ ਉਹਨਾਂ ਨਾਲ ਪਹਿਲਾਂ ਵੀ ਦੋ ਟਰੈਕਸ ਕੀਤੇ ਨੇ।
ਤੇ ਜਦੋਂ ਇਸ ਗੀਤ ਦੇ ਦੌਰਾਨ ਜਦੋਂ ਕੰਪੋਜੀਸ਼ਨ ਬਣੀ ਤੇ ਹੁੰਦਾ ਕਿ ਇੱਕ ਬੰਦਾ ਬਹੁਤ ਸੀਨੀਅਰ ਹੈ, ਇੰਨੀਆਂ ਫਿਲਮਾਂ ਕੀਤੀਆਂ, ਇੰਨੇ ਗਾਣੇ ਕੀਤੇ ਆ, ਸੋ ਤੁਸੀਂ ਇੱਦਾਂ ਕਹਿ ਵੀ ਨਹੀਂ ਸਕਦੇ ਕਿ ਜੈਦੇਵ ਜੀ ਮੈਂ ਇੱਕ ਗਾਣਾ ਗਾਣਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਹਨਾਂ ਨੇ ਜਿੱਦਣ ਹੀ ਗਾਣਾ ਕੰਪੋਜ਼ ਹੋਇਆ, ਦੋ ਦਿਨ ਬਾਅਦ ਉਹ ਬੰਬੇ ਤੋਂ ਚੰਡੀਗੜ੍ਹ ਆ ਗਿਆ ਆਪਦੇ ਕਿਸੇ ਕੰਮ ਲਈ, ਤੇ ਉਹ ਅਸੀਂ ਗੱਡੀ 'ਚ ਬੈਠੇ ਹਾਂ ਦੋਵੇਂ ਚੁੱਪ, ਤੇ ਮੈਂ ਬਹੁਤ ਡਰਦੇ ਡਰਦੇ ਨੇ ਕਿਹਾ ਵੀ ਆਪਾਂ ਗਾਣਾ ਕਰ ਲਈਏ ਹੁਣ ਇੱਕ, ਤੇ ਕਹਿੰਦੇ ਹਾਂ ਯਾਰ। ਮੈਂ ਕਿਹਾ ਗਾਣਾ ਮੇਰੇ ਕੋਲ ਆਇਆ ਤੇ I think it's it's a miracle. ਮੈਂ ਫਿਰ ਮੈਂ ਰੱਬ ਦਾ ਸ਼ੁਕਰਾਨਾ ਕਿ ਜਦੋਂ ਹੀ ਮੈਂ ਗਾਣਾ ਸੁਣਾਇਆ, ਉਹਨਾਂ ਨੇ ਉਹਦੇ ਗਾਣਾ ਓਕੇ ਕਰਤਾ।
ਅੱਛਾ, ਇਸ ਦੇ ਵਿੱਚ ਮਿੱਕਾ ਸਿੰਘ ਦਾ ਕੀ ਰੋਲ ਆ? ਅਸੀਂ ਸੁਣਿਆ ਕਿ ਮਿੱਕਾ ਸਿੰਘ ਇਜ਼ ਤੁਹਾਡੇ ਨਾਲ ਨੇ, ਉਹਦਾ ਉਹਨਾਂ ਦਾ ਕੀ ਰੋਲ ਹੈ?
ਬਾਈ ਮਿੱਕਾ ਭਾਜੀ ਹੁਣੀ ਬਹੁਤ ਸਾਲ ਤੋਂ ਦੋਸਤ ਵੀ ਨੇ ਔਰ ਮੇਰੇ ਵੱਡੇ ਭਰਾ ਵੀ ਨੇ। ਕੁਛ ਨਹੀਂ ਜੀ, he is he is doing very well in Mumbai, everybody knows he is a very big name. ਕੁਛ ਨਹੀਂ ਜੀ, ਅਸੀਂ ਮੈਂ ਬੰਬੇ ਸੀਗਾ ਔਰ ਜਿਵੇਂ ਭਾਜੀ ਵੱਡੇ ਨੇ, ਉਹ ਕਹਿੰਦੇ ਵੀ ਆ ਜਾ ਯਾਰ ਕੁਛ ਚਾਹ ਚੂਹ ਪੀਂਦੇ ਹਾਂ, ਨਾਲੇ ਬਹਿੰਦੇ ਹਾਂ, ਗੱਪਸ਼ਪ ਮਾਰਦੇ ਹਾਂ। ਐਂ ਬੈਠੇ ਸੀ ਜੀ ਬਸ, ਜਿਵੇਂ ਤੁਸੀਂ ਤੇ ਮੈਂ ਬੈਠੇ ਹੋ।
ਹੂੰ ਨਹੀਂ ਨਹੀਂ ਨਹੀਂ, thank you.
ਹੁਣੇ ਚਾਹ ਮੰਗਾਈਏ ਤੁਹਾਡੇ ਲਈ ਵਿੱਚ ਵਿੱਚ? ਅਸੀਂ ਚਾਹ ਪੀਂਦੇ ਸੀ ਬੈਠੇ ਤੇ ਮੇਰੇ ਹਾਲੇ ਮਨ 'ਚ ਚੱਲ ਰਿਹਾ ਸੀ, ਮੈਂ ਕਿਹਾ ਯਾਰ ਹੁਣ ਆਡੀਓ ਕਰ ਲਿਆ, it's a it's a big process, whether you make a film, whether you make a music album, whatever, ਤੁਸੀਂ ਤੁਹਾਨੂੰ ਉਹ ਏਰੀਆਜ਼ ਵਿੱਚੋਂ ਜਾਣਾ ਪੈਂਦਾ, audio, video and then the promotion.
Exactly.
ਭਾਜੀ ਕਹਿੰਦੇ ਚੱਲ ਮੈਂ ਕਰਦਾ।
Okay, and second miracle happened.
and ਹਾਂਜੀ, ਭਾਜੀ ਕਹਿੰਦੇ ਮੈਂ ਕਰ। So I was just quiet after that, ਕਿਉਂਕਿ ਮੈਂ ਡਬਿੰਗ ਕਰਕੇ ਗਾਣਾ ਖਤਮ ਕਰਕੇ ਉੱਥੇ ਸੁਣਾਇਆ, ਉਹ ਕਹਿੰਦੇ ਮੈਂ ਕਰ ਦਿੰਦਾ, ਇਹ ਤੋਂ ਅੱਗੇ ਮੈਂ ਕਿੱਥੇ ਜਾਵਾਂ ਦੱਸੋ।
ਔਰ ਉਹ ਤੋਂ ਬਾਅਦ ਤਾਂ ਫਿਰ Jashan is ready to celebrate, ਜਸ਼ਨ ਦੇ ਲਈ ਜਸ਼ਨ ਤਿਆਰ ਹੋ ਗਿਆ।
ਹਾਂਜੀ, ਫਿਰ ਤੁਹਾਨੂੰ ਪਤਾ ਹੀ ਹੈ, ਮੈਂ ਪਰ ਕਾਫੀ ਦਿਨ ਚੁੱਪ ਰਿਹਾ। ਮੈਨੂੰ ਐਂ ਲੱਗਿਆ ਵੀ ਇੰਨਾ ਨਾਮ ਹੈ ਉਹਨਾਂ ਦਾ, ਐਂਡ ਪ੍ਰੋਫੈਸ਼ਨਲ, ਜਦੋਂ ਪ੍ਰੋਫੈਸ਼ਨ ਆ ਜਾਂਦਾ then it's very like work work is work, relation is a relation.
hmm Important ਹੁੰਦਾ ਹੈ। ਜਿੱਦਾਂ ਕਹਿੰਦੇ professionalism is professionalism and personalism is personalism.
Correct. We can we can sit and have tea, पर अभी आप इंटरव्यू ले रहे हो तो अभी आप वैसे ही क्वेश्चन करोगे मेरे से, तो उतनी
Exactly. नहीं, मैं बाद में ऐसे ही क्वेश्चन करूंगी ਜਸ਼ਨ, don't worry, मैं क्लियर कर दूं। ऑफ कैमरा भी मैं यही पूछूंगी कि Jashan, what's going new, don't worry, यही रहेगा।
ਨਾ ਨਾ, just I'm just pulling her leg. ਬਸ ਇਹੀ ਹੋਇਆ, ਮਤਲਬ ਮੈਂ ਮੈਨੂੰ ਉਦੋਂ ਸੱਚੀ, ਮੈਂ ਸੱਚ ਕਹੂੰਗਾ ਕਿ ਮੈਨੂੰ ਉਦੋਂ ਐਂ ਲੱਗਿਆ ਵੀ ਭਾਜੀ ਨੇ ਵੈਸੇ ਹੀ ਖੁਸ਼ ਹੋ ਕੇ ਕਹਿ ਦਿੱਤਾ ਵੀ ਮੈਂ ਕਰਦਾ। ਮੈਂ ਨਾ ਚਾਰ ਦਿਨ ਉਹ ਤੋਂ ਬਾਅਦ ਵੈਸੇ ਚੁੱਪ ਰਿਹਾ, ਮੈਂ ਕੋਈ ਫੋਨ ਨਹੀਂ ਕੀਤਾ। ਐਂਡ then ਭਾਜੀ is like ਯਾਰ ਤੂੰ ਗਾਣਾ ਨਹੀਂ ਕਰਨਾ ਵੀ, ਤੂੰ ਸਾਨੂੰ ਕੰਮ ਤੇ ਲਾ ਕੇ ਆਪ ਹੋ ਗਿਆ।
Okay
And then I thought ਕਿ ਭਾਜੀ is really in in support.
Okay ਜੀ, ਤੇ ਹੁਣ ਉਮੀਦ ਕਰਦੇ ਹਾਂ ਕਿ ਤੁਹਾਡਾ ਗਾਣਾ ਜਦੋਂ ਵੀ ਆਏ ਔਰ ਇਸੇ ਤਰ੍ਹਾਂ ਲੋਕ ਵੀ ਉਹਨੂੰ ਪਸੰਦ ਕਰਨ ਔਰ ਉਹਨਾਂ ਦਾ ਸੂਫੀ ਪਲੱਸ ਪੌਪ ਜੋ ਹੈ, ਜੋ ਮੈਨੂੰ ਬੜਾ ਅੱਛਾ ਲੱਗਿਆ, ਉਹ ਲੋਕਾਂ ਨੂੰ ਵੀ ਬਹੁਤ ਅੱਛਾ ਲੱਗੇ ਔਰ ਇਸ ਤਰ੍ਹਾਂ ਹੋਰ ਪੰਜਾਬੀ ਜਿਹੜੇ ਸਿੰਗਰਸ ਨੇ ਉਹ ਕੁਝ ਨਵਾਂ ਲੈ ਕੇ ਆਉਣ।
ਹਾਂਜੀ
ਟਿਲ ਦਾ ਟਾਈਮ ਅਸੀਂ ਵੇਟ ਕਰਦੇ ਹਾਂ ਪਰਾਂਠਿਆਂ ਦੇ ਲਈ ਔਰ ਥੋੜੀ ਜਿਹੀ ਐਨਰਜੀ ਮੇਰੀ ਲੋ ਹੋ ਗਈ ਹੈ, ਮੈਂ ਵੇਟ ਕਰਦੀ ਹਾਂ ਪਰਾਂਠਿਆਂ ਲਈ।
ਮੇਰੀ ਅੱਖੀਆਂ ਤੋਂ ਓਹਲੇ ਇੱਕ ਪਲ ਨਾ ਰਹਿੰਦੀ ਸੀ, ਤੇਰੀ ਹਾਂ ਮੈਂ ਤੇਰੀ ਗੱਲ ਗੱਲ ਤੇ ਕਹਿੰਦੀ ਸੀ। ਮੇਰੀ ਅੱਖੀਆਂ ਤੋਂ ਓਹਲੇ ਇੱਕ ਪਲ ਨਾ ਰਹਿੰਦੀ ਸੀ। ਹਾਂ, ਇੱਕ ਯਾਦ ਪੁਰਾਣੀ ਹੈ, ਤੇਰੀ ਮੇਰੀ ਕਹਾਣੀ ਹੈ, ਇਹਨੂੰ ਮੀਂਹ ਨਾ ਸਮਝੀ ਤੂੰ, ਇਹ ਅੱਖੀਆਂ ਦਾ ਪਾਣੀ ਹੈ।
ਅਗਰ ਤੁਹਾਡੀ ਕੋਈ ਫੇਵਰਿਟ ਹੋਏ ਪੰਜਾਬੀ ਸਿਨੇਮਾ ਦੇ ਵਿੱਚ, if you get a chance, ਤਾਂ ਮੈਂ ਆਪਸ਼ਨਸ ਦੇ ਦਿੰਦੀ ਹਾਂ।
ਹਾਂਜੀ ਹਾਂਜੀ
ਚਲੋ, it's obviously it's Neeru Bajwa, Surveen Chawla and uh, there is um, Zareen Khan is new.
ਹਾਂਜੀ
Uh, there is one girl, her name is um, Simran Kaur Mundi, Mandy Takhar.
Mundi, Simran Kaur Mundi.
They are like they are the five option I think. ਅਗਰ ਇੱਥੇ ਚਾਂਸ ਮਿਲੇ।
ਤੁਸੀਂ ਮੈਨੂੰ ਦੱਸੋ ਕਿ ਮੈਂ ਕਿਹਦੇ ਨਾਲ ਚੰਗਾ ਲੱਗੂੰਗਾ। ਆਪਾਂ ਇਹਨਾਂ ਨੂੰ ਪੁੱਠਾ ਸਵਾਲ ਪਾਉਣੇ ਅੱਜ।
<laughs> ਨਹੀਂ ਨਹੀਂ ਨਹੀਂ, ਸਵਾਲ ਕਰ ਕਰਨ ਦਾ ਕੰਮ ਜਸ਼ਨ ਮੇਰਾ ਹੈ। You have to answer.
ਨਹੀਂ ਨਹੀਂ ਨਹੀਂ, ਦੇਖੋ ਦੇਖੋ, ਪਰੌਂਠੇ ਸਾਡੇ ਤੇ ਸਵਾਲ ਮੇਰੇ।
No, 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 you have to answer. ਅੱਛਾ,
ਤੁਸੀਂ ਮੈਨੂੰ ਦੱਸੋ, when you imagine me, who would you imagine me with?
According to your height, I think Simran Kaur Mundi ਠੀਕ ਲੱਗੇਗੀ।
ਇਹਨਾਂ ਦੀ ਅੱਜ ਰਿਕਾਰਡਿੰਗ।
ਸਿਮਰਨ, ਸਿਮਰਨ ਪਲੀਜ਼, ਮੈਂ ਉਦਾਂ ਹੀ ਕਿਹਾ, ਮੈਂ ਸੀਰੀਅਸਲੀ ਨਹੀਂ ਕਿਹਾ ਇਹ। ਅਗਰ it's your option, ਮੈਂ ਸਿਰਫ ਇੱਕ ਹਾਈਟ ਦੇ ਹਿਸਾਬ ਨਾਲ ਕਿਹਾ। ਫਾਈਨ ਸਿਮਰਨ, ਠੀਕ ਹੈ ਨਾ? ਵੈਸੇ ਮੈਂ ਸਿਮਰਨ ਨੂੰ ਬੋਲ ਦੂੰਗੀ, ਬਟ ਅਗਰ ਫਿਰ ਹੁਣ ਚਲੋ ਮੇਰਾ ਆਨਸਰ ਹੋਗਾ, ਵਾਟਸ your answer?
ਠੀਕ ਹੈ ਜੀ, ਹਾਂਜੀ। Simran Kaur Mundi ਕਿਤੇ
ਓ ਸਿਮਰਨ, ਇਹ ਜ਼ਿਆਦਾ ਧਿਆਨ ਨਾਲ ਸੁਣਨ ਵਾਲੀ ਗੱਲ ਹੈ, I guess.
ਨਹੀਂ, ਕਿਤੇ ਕੋਈ ਲੜਨਾ ਪੈਣਾ। ਆਈ ਆਈ I really ਮੈਨੂੰ ਸਾਰਿਆਂ ਦਾ ਕੰਮ, ਮੈਂ ਬਹੁਤ ਮਤਲਬ I don't know ਕਿ ਮੈਂ ਕ੍ਰਿਟਿਸਾਈਜ਼ ਕਰਦਾ, ਮੈਨੂੰ ਸਾਰੇ ਬਹੁਤ ਅੱਛੇ ਲੱਗਦੇ।
ਚਲੋ ਠੀਕ ਹੈ। ਹਮ
ਮਤਲਬ ਜੇ ਇਹਨਾਂ ਤੁਸੀਂ ਜਿਹੜੇ ਪੰਜ ਨਾਮ ਲਿੱਤੇ ਆ, ਕੋਈ ਵੀ ਆ ਜਾਵੇ, then I think I'll I'll give my ਇੱਕ ਸੌ ਦਸ ਪਰਸੈਂਟ।
ਹਮ
ਕਿ ਹਾਂਜੀ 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 ਮੇਰਾ ਕੋਈ ਇੱਕ ਇਦਾਂ ਪਰਸਨਲੀ ਇਦਾਂ ਨਹੀਂ ਹੈਗਾ, but I I love love everybody and God bless everybody.
ਠੀਕ ਹੈ ਜੀ। Okay ਜੀ, ਤੇ ਰੋਟੀ ਸਾਹਮਣੇ ਪਈ ਹੈ ਨਾ, ਉਦ ਤੱਕ ਤਾਂ ਸਹੀ ਹੈ ਨਾ।
ਹਾਂਜੀ ਹਾਂਜੀ
Make way for the boss. Yo, mother, father, listen up.
ਅੱਛਾ, ਮਿਊਜ਼ਿਕ ਕਿੱਦਾਂ ਦਾ ਪਸੰਦ ਹੈ ਤੁਹਾਨੂੰ? ਜਾਂ ਸੂਫੀ ਪੌਪ ਤਾਂ ਤੁਸੀਂ ਆਪਣੇ ਆਪਣੇ ਗਾਣੇ ਦੇ ਵਿੱਚ ਲਈ ਆਏ ਹੋ, ਤਾਂ ਪਹਿਲਾਂ ਦਿਲ ਦਾ ਕੁੱਤਾ is like a very crisp Song ਹੈ ਨਾ, ਔਰ ਹੁਣ ਇੱਕ ਬਹੁਤ ਡਿਫਰੈਂਟ ਜੋਨਰ ਤੁਸੀਂ ਗਾ ਰਹੇ ਹੋ।
I think ਮੇਰਾ ਕੋਈ ਇੱਕ ਜਨਰ ਨਹੀਂ ਜਿਹਨੂੰ ਮੈਂ ਸੁਣਦਾ ਹਾਂ। ਮੈਂ ਹਰ ਤਰ੍ਹਾਂ ਦੇ ਗੀਤ ਸੁਣਦਾ, ਇੰਗਲਿਸ਼ ਵੀ, ਪੰਜਾਬੀ ਵੀ, ਹਿੰਦੀ ਵੀ, ਔਰ ਮੈਨੂੰ ਸਾਰੇ ਜਨਰ ਬਹੁਤ ਪਸੰਦ ਹੈ। ਬਟ ਜਿੱਥੇ ਮੇਰੀ ਰੂਹ ਲੱਗ ਜਾਵੇ ਜੀ, ਉਹ ਸੂਫੀ ਵੀ ਹੋ ਸਕਦਾ, ਉਹ ਨੁਸਰਤ ਸਾਹਿਬ ਦਾ ਹੋ ਦੇ ਗਾਣੇ ਹੋ ਸਕਦੇ ਨੇ, ਉਹ ਅੱਜ ਕੱਲ੍ਹ ਦੇ ਗਾਣੇ ਹੋ ਸਕਦੇ ਨੇ, anything. I I want to listen anything, ਕਿਉਂਕਿ ਜਿੰਨਾ ਮੈਂ ਹਰ ਚੀਜ਼ ਨੂੰ ਸੁਣੂੰਗਾ, ਓਨਾ ਹੀ ਮੇਰੇ ਕੰਮ ਵਿੱਚ ਜ਼ਿਆਦਾ ਸੁਧਾਰ ਆਊਗਾ, ਵੈਰਾਈਟੀ ਆਊਗੀ। ਸੋ ਜਦ ਤੱਕ ਜੇ ਮੈਂ ਇੱਕ ਜਨਰ ਤੋਂ ਸਟਿਕ ਕਰਕੇ ਰਹਿ ਗਿਆ, ਫਿਰ ਤੁਸੀਂ ਕਹੋਗੇ ਵੀ ਨਹੀਂ, ਇਹ ਸੂਫੀ ਜਨਰ 'ਚ ਹੀ ਠੀਕ ਲੱਗਦਾ ਜਾਂ ਫਿਰ ਇਹ ਪੌਪ 'ਚ ਹੀ ਠੀਕ ਲੱਗਦਾ। ਨਹੀਂ, ਜਿਵੇਂ ਮੈਂ ਦਿਲ ਦੇ ਕੁੱਤੇ ਗਾਣਾ ਗਾਇਆ, ਉਹ ਤੁਸੀਂ ਜੇ ਸੁਣ ਕੇ ਦੇਖੋਗੇ ਤਾਂ ਤੁਹਾਨੂੰ ਐਂ ਲੱਗੂਗਾ ਵੀ ਐਕਚੁਅਲੀ 'ਚ ਬੜਾ ਸ਼ਰਾਰਤੀ ਜਿਹਾ ਮੁੰਡਾ ਹੈ। ਉਹ ਗੀਤ ਇੱਦਾਂ ਸੀਗਾ, ਇਸ਼ਕ ਦੀ ਚੇਨ ਟੁੱਟ ਗਈ, ਦਿਲ ਦੇ ਕੁੱਤੇ ਫੇਲ ਹੋ ਗਏ।
ਇੱਕ ਵਾਰ ਗਾ ਹੀ ਲੈਂਦੇ ਆ ਵੀ, ਮੈਂ ਲਾਈਵ ਸੁਣਨਾ ਚਾਹਾਂਗੀ ਕਿ ਦਿਲ ਦੇ ਕੁੱਤੇ ਜਦੋਂ ਫੇਲ ਹੁੰਦੇ ਤਾਂ ਕਿੱਦਾਂ ਦੇ ਲੱਗਦੇ। But before that, take your bite.
ਤੁਸੀਂ ਮਤਲਬ ਤੁਸੀਂ ਦਿਲ ਦੇ ਕੁੱਤੇ ਦੇ ਪਰੌਂਠਿਆਂ ਦੇ ਵਿੱਚ ਤੁਸੀਂ ਤਾਲਮੇਲ ਅੱਜ ਕਰ ਰਹੇ ਹੋ, ਮੈਨੂੰ ਤਾਂ ਤੁਹਾਡੇ ਰਾਹ ਹੀ ਨਹੀਂ ਠੀਕ ਲੱਗਦੇ। ਹਾਂਜੀ, ਇਹ ਫਿਲਮ
ਨਹੀਂ ਨਹੀਂ ਨਹੀਂ, ਮੈਂ ਤੇ ਕੱਟ ਕਰਾਂਗੀ। ਮੈਂ ਕਹਾਂਗੀ ਪਹਿਲਾਂ ਪਰਾਂਠਾ ਖਤਮ ਕਰਦੇ ਆ, ਫਿਰ ਵੇਟ ਕਰਦੇ ਦਿਲ ਦੇ ਕੁੱਤਿਆਂ ਦਾ। It sounds so funny, ਦਿਲ ਦੇ ਕੁੱਤੇ ਫੇਲ ਹੋ ਗਏ।
ਮੈਂ ਆਪਣੇ ਫਾਦਰ ਸਾਹਿਬ ਦਾ ਗਾਣਾ ਗਾਊਂਗਾ ਜੀ।
ਕਿਹੜਾ?
ਉਹ ਚੰਡੀਗੜ੍ਹ ਕਰੇ ਆਸ਼ਿਕੀ, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ, ਉਹ ਕਿਤੇ ਮਰ ਨਾ ਜਾਵੀਂ ਕੁਝ ਖਾ ਕੇ, ਕੁਝ ਖਾ ਕੇ, ਕੁਝ ਖਾ ਕੇ।
ਜਲੰਧਰੋਂ। ਓਕੇ, ਮਰਨਾ ਨਹੀਂ ਹੈ, let's focus on
ਉਹ Chandigarh ਕਰੇ ਆਸ਼ਿਕੀ, ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ।
ਇਹ ਗਾਣਾ ਉਹਨਾਂ ਦਾ ਨੜਿੰਨਵੇਂ ਵਿੱਚ ਬਹੁਤ ਮਕਬੂਲ ਹੋਇਆ।
ਨਹੀਂ, ਇਹ ਗਾਣਾ I think ਜਦ ਜਦ ਕਿਸੇ ਨੇ ਵੀ ਰੀਮਿਕਸ ਕੀਤਾ ਹੈ ਜਾਂ ਫਿਰ ਅੱਜ ਵੀ ਕੋਈ ਐਸਾ ਇਵੈਂਟ ਹੁੰਦਾ ਹੈ, ਕੁਝ ਵੀ ਹੁੰਦਾ, then people love to listen this song, people dance on this track.
ਹਾਂਜੀ,
अरे मेरे जैसा डांस किसको आता है? कोरियोग्राफर को मैं ही सिखाता।
ਪਰਾਠਿਆਂ ਤੋਂ ਬਾਅਦ ਹੁਣ ਆਪਾਂ ਆ ਗਏ ਹਾਂ ਜਸ਼ਨ ਦੇ ਨਾਲ ਚਾय ਤੇ ਦਾ ਨਾਮ ਆਪਾਂ ਕੀ ਰੱਖੀਏ?
ਪਰੌਂਠੇ ਕਿਵੇਂ ਸੀਗੇ?
ਪਰਾਠੇ ਅੱਛੇ ਸੀਗੇ ਪਰ
ਤੁਹਾਨੂੰ ਮਤਲਬ ਐਕਟਿਵਨੈਸ ਮਹਿਸੂਸ ਹੋਈ?
ਬਹੁਤ ਜ਼ਿਆਦਾ। ਔਰ ਤੋਂ ਬਾਅਦ ਹੁਣ ਚਾय।
ਇਹ ਹੋ ਗਏ ਨੇ ਜੀ ਐਕਟਿਵ, ਮੈਂ ਲੇਜ਼ੀ ਹੋ ਗਿਆ, ਇਹ ਐਕਟਿਵ ਹੋ ਗਏ ਨੇ
ਦਿਲ ਦੇ ਕੁੱਤੇ ਫੇਲ ਹੋ ਗਏ, ਹਰ ਹਰ ਬੰਦੇ ਨੇ ਸੁਣਿਆ ਹੋਵੇਗਾ, ਲਾਈਕ ਦਿੱਲੀ, ਮੁੰਬਈ, ਐਵਰੀਵੇਅਰ, ਸਭ ਕਲੱਬਸ ਵਿੱਚ ਵੱਜਿਆ ਹੋਵੇਗਾ।
ਜੀ।
ਉਹ ਤੋਂ ਬਾਅਦ ਤੁਹਾਡਾ ਯਾਦ ਆਇਆ ਔਰ ਹੁਣ ਜੋ ਤੁਹਾਡਾ ਟਰੈਕ ਹੈ, ਜਦੋਂ ਆਪਾਂ ਸੁਣਿਆ, ਸੂਫੀ ਔਰ ਪੌਪ ਦਾ ਮਿਕਸਚਰ ਆ।
ਜੀ ਜੀ,
What's your next plan? ਮੈਨੂੰ ਤਾਂ ਨਹੀਂ ਲੱਗਦਾ ਕਿ ਉਹ ਸਿਰਫ ਤੁਸੀਂ ਪੰਜਾਬ ਦੇ ਵਿੱਚ ਸਟਕ ਹੋਣ ਵਾਲੇ ਹੋ ਕਿ ਮੈਂ ਸਿਰਫ ਪੰਜਾਬ ਆਡੀਅੰਸ ਕਿਹਨੂੰ ਟਾਰਗੇਟ, ਆਡੀਅੰਸ ਟਾਰਗੇਟ ਕਿਹਨੂੰ ਕਰਨਾ ਚਾਹੁੰਦੇ ਹੋ?
ਐਵਰੀਬਾਡੀ,
ਐਵਰੀਬਾਡੀ।
ਬੱਚੇ ਤੋਂ ਲੈ ਕੇ ਜਵਾਨ ਤੋਂ ਲੈ ਕੇ ਬਜ਼ੁਰਗ ਤੋਂ ਲੈ ਕੇ, ਗਾਣੇ ਇਦਾਂ ਦੇ ਹੋਣ। ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਨੂੰ ਬਹੁਤ ਸਮਝ ਹੈ, ਇਹ ਮੇਰੀ ਹਮੇਸ਼ਾ ਇੱਕ ਸੋਚ, ਇੱਕ ਕਹਿ ਲਓ ਇੱਕ ਬੜੀ ਇੱਛਾ ਕਿ ਆਪਣੀ Singing ਕਰੀਅਰ 'ਚ, ਐਕਟਿੰਗ ਕਰੀਅਰ ਜਿੰਨਾ ਵੀ ਕੰਮ ਕਰਨ ਦੀ ਕੋਸ਼ਿਸ਼ ਕਰਾਂ, ਉਹ ਇੱਕ ਨੈਸ਼ਨਲ ਵਾਈਜ਼ ਹੋਵੇ, ਹਨਾ ਜੀ।
ਹੂੰ ਹੂੰ ਹੂੰ
ਆਪਾਂ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਜੀ, ਬਾਕੀ ਜਦੋਂ ਜਿੱਥੋਂ ਸਰੋਤਿਆਂ ਨੇ ਚੀਜ਼ ਚੱਕਣੀ ਹੈ ਉਹ you you don't know, I don't know.
ਹੂੰ ਹੂੰ
So but ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਰਹੂਗੀ ਕਿ ਜੇ ਸਾਈਂ ਜੀ ਵਾਲਾ ਗੀਤ ਜੇ ਦਿੱਲੀ ਪਲੇ ਹੋਵੇ ਤਾਂ ਦਿੱਲੀ ਵਾਲਿਆਂ ਨੂੰ ਲੱਗੇ। ਤੁਸੀਂ ਵੀ ਦਿੱਲੀ ਦੇ ਹੋ, ਤੁਸੀਂ ਵੀ ਕਿਹਾ ਵੀ
ਬਿਲਕੁਲ, ਮੈਨੂੰ ਲੱਗ ਗਿਆ, ਮੈਨੂੰ ਲੱਗਣਾ ਥੋੜਾ ਥੋੜਾ ਸ਼ੁਰੂ ਹੋ ਗਿਆ। ਅੱਜ ਤਾਂ I guess October ਨਵੰਬਰ ਤੱਕ ਇਹਨਾਂ ਦੇ ਗਾਣੇ ਦੀ ਵੀਡੀਓ ਆਏਗੀ, ਉਹ ਬਹੁਤ ਜ਼ੋਰ ਦੀ ਲੱਗ ਜਾਏਗਾ, I guess so, I hope.
I hope ਜੀ, I hope to. But ਹਾਂਜੀ, it's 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 a full try ਕਿ ਕੋਈ ਵੀ ਗੀਤ ਜਾਂ ਫਿਲਮ ਦੀ ਕੋਸ਼ਿਸ਼ ਕਰੀਏ ਉਹ ਸਾਰਿਆਂ ਵਾਸਤੇ ਹੋ।
ਹੋ ਚੰਡੀਗੜ੍ਹ ਕਰੇ ਆਸ਼ਿਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਹੋ ਚੰਡੀਗੜ੍ਹ ਕਰੇ ਆਸ਼ਿਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ, ਕਿਤੇ ਮਰ ਨਾ ਜਾਈ ਕੁਝ ਖਾ ਕੇ, ਹੋ ਕੁਝ ਖਾ ਕੇ। ਉਹ ਚੰਡੀਗੜ੍ਹ ਕਰੇ ਆਸ਼ਿਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ। ਵੇਚ ਕੇ ਸਕੂਟਰ ਉਹਨੇ ਹੀਰੋ ਹਾਂਡਾ ਲੈ ਲਿਆ, ਬੀਏ ਦੀ ਪੜ੍ਹਾਈ ਵਿੱਚੋਂ ਤੀਜੀ ਵਾਰ ਰਹਿ ਗਿਆ। ਹੋ ਮਾਪਿਆਂ ਦਾ ਪੁੱਤ ਲਾਡਲਾ, ਮਾਪਿਆਂ ਦਾ ਪੁੱਤ ਲਾਡਲਾ, ਹੱਥ ਵੇਂਦਾ ਨਾ ਕਿਤਾਬਾਂ ਨੂੰ ਲਾ ਕੇ, ਕਿਤੇ ਮਰ ਨਾ ਜਾਈ ਕੁਝ ਖਾ ਕੇ, ਕੁਝ ਖਾ ਕੇ। ਉਹ ਚੰਡੀਗੜ੍ਹ ਕਰੇ ਆਸ਼ਿਕੀ ਮੁੰਡਾ ਜੱਟਾਂ ਦਾ ਜਲੰਧਰੋਂ ਆ ਕੇ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਮੇਰੇ ਨਾਲ ਜਸ਼ਨ ਦੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੇ ਜੋ ਖੂਬਸੂਰਤ ਗਾਣਾ ਗਾਇਆ ਨਾ, ਉਹ 'ਚ ਵਾਕਈ ਚਾਰ ਚੰਨ ਲੱਗ ਗਏ ਨੇ। ਅਗੇਨ ਤੁਹਾਡਾ ਬਹੁਤ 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 ਜ਼ਿਆਦਾ ਸਵਾਗਤ ਹੈ। ਜਸ਼ਨ ਉਹ ਨਾ ਚੰਡੀਗੜ੍ਹ ਆਸ਼ਕੀ ਕਰ ਰਿਹਾ ਹੈ, ਨਾ ਹੀ ਉਹਨੇ ਬੀਏ ਛੱਡੀ ਹੈ ਤੇ ਨਾ ਹੀ ਉਹ ਹੋਰ ਉਹਨੇ ਜਲੰਧਰੋਂ ਆ ਕੇ ਜੋ ਵੀ ਤੁਸੀਂ ਕਿਹਾ ਉਦਾਂ ਨਹੀਂ ਕਰ ਰਿਹਾ, ਉਹ ਇੱਕ ਸੂਫੀ ਪੌਪ ਗਾਣਾ ਗਾ ਰਿਹਾ।
ਜਦੋਂ ਇਹਦਾ ਆਸ਼ਿਕੀ ਦਾ ਟਾਈਮ ਸੀ ਨਾ, ਉਦੋਂ ਅਸੀਂ ਆਸਟ੍ਰੇਲੀਆ ਪੜ੍ਹਨ ਭੇਜਤਾ ਸੀ ਇਹਨੂੰ।
ਅੱਛਾ, ਇਦਾਂ ਸੀਗਾ ਕੋਈ ਟਾਈਮ? ਮੈਨੂੰ ਵੈਸੇ ਇਹਨਾਂ ਨੇ ਕਿਹਾ ਕਿ ਇੰਟਰਸਟਿਡ ਤਾਂ ਆਸ਼ਕੀ 'ਚ ਬਹੁਤ ਨੇ, ਇਹ ਇੱਧਰ ਇਹਨਾਂ ਨੇ ਕਿਹਾ ਹੋਣੀ, ਇਹ ਤਾਂ ਕਰਦੇ ਨੇ ਕੁਝ ਐਸਾ।
ਇਹਦੀਆਂ ਆਪਣੀਆਂ ਮੌਜਾਂ ਜੀ, ਕਰਦਾ ਸਾਊ ਬੱਚਾ, ਪਰ ਚੋਰੀ ਛਿਪੇ ਕਰਦਾ ਹੈ ਤੇ ਕਰਨ ਕੋਈ ਹਰਜ ਵੀ ਨਹੀਂਗਾ।
ਅੱਛਾ, ਕਿੱਥੇ ਅੱਜ ਤੁਸੀਂ ਅੱਜ ਦਾ ਜਿਹੜਾ ਪੰਜਾਬੀ ਸੰਗੀਤ ਹੈ ਉਹਨੂੰ ਕਿੱਥੇ ਵੇਖਦੇ ਹੋ? ਕਿਉਂਕਿ ਤੁਹਾਡੇ ਦੌਰ ਦੇ ਜੋ ਜੋ ਗਾਣਾ ਹੈ ਨਾ, ਉਹ ਅੱਜ ਵੀ ਹਰ ਦੌਰ ਦਾ, ਮਤਲਬ ਮੈਂ ਸੁਣਦੀ ਹਾਂ, ਮੇਰੇ ਤੋਂ ਜਿਹੜੇ ਮੇਰੇ ਛੋਟੇ ਹੋਣਗੇ ਉਹ ਵੀ ਸੁਣਦੇ ਹੋਣਗੇ, ਹਰ ਕੋਈ ਪੁਰਾਣੇ ਵੀ ਸੁਣਦੇ ਹੋਣਗੇ। ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਅੱਜ ਦਾ ਜਿਹੜਾ ਭੱਜ ਦੌੜ ਦਾ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ
ਸਭ ਤੋਂ ਪਹਿਲਾਂ ਬੇਟਾ ਤੁਹਾਡੀ ਇੰਨੀ ਉਮਰ ਹੀ ਨਹੀਂ, ਜਦੋਂ ਮੇਰਾ ਸ਼ਹਿਰ ਪਟਿਆਲਾ ਦੇ ਹਿੱਟ ਹੋਏ, ਤੁਹਾਡੇ ਪਾਪ ਆਪਣੇ ਪਾਪਾ ਨੂੰ ਪੁੱਛੋ ਜਾ ਕੇ।
ਐਗਜ਼ੈਕਟਲੀ ਉਹੀ ਮੈਂ ਕਹਿੰਦੀ ਹੋਵਾਂਗੀ ਨਾ ਕਿ ਇੰਨਾ ਪਪੂਲਰ ਹੁੰਦਾ ਅੱਜ ਕੱਲ੍ਹ, ਹੁੰਦਾ ਕਿ ਇੱਕ ਗਾਣਾ ਆਇਆ, ਇੱਕ ਗਾਣਾ ਚਲਾ ਗਿਆ, ਪਤਾ ਹੀ ਨਹੀਂ ਚੱਲਦਾ। ਕਿੱਥੇ ਦੇਖਦੇ ਹੋ ਪੰਜਾਬੀ ਸੰਗੀਤ ਨੂੰ
ਇਹ ਬਾਈ ਸਾਲ ਪੁਰਾਣਾ ਗਾਣਾ ਸ਼ਹਿਰ ਪਟਿਆਲੇ ਦੇ, ਉਦੋਂ ਪਹਿਲਾਂ ਮੇਰਾ ਇਸ਼ਕ ਦੀ ਬੱਲੇ ਬੱਲੇ ਸੰਨ ਬਿਆਸੀ ਐਲ ਪੀ ਰਿਕਾਰਡ ਆਇਆ ਸੀ, ਜਦੋਂ ਐਚ his master vice, ਉਹ ਚੋਂ ਗਾਉਣਾ ਬਹੁਤ ਔਖਾ ਹੁੰਦਾ ਸੀਗਾ।
H M B.
ਪਰ ਜਿਹੜਾ ਅੱਜ ਦਾ ਮਿਊਜ਼ਿਕ ਹੈ ਉਹ ਹੁਣ ਬਾਲੀਵੁੱਡ 'ਚ ਪਹੁੰਚ ਚੁੱਕਿਆ। ਜਿਸ ਪਿਕਚਰ 'ਚ ਪੰਜਾਬੀ ਗਾਣਾ ਹੈ ਉਹ ਪਿਕਚਰ ਪਿਕਚਰਾਂ ਹੀ ਫੇਲ ਹੋਣ ਡਈਆਂ। ਤੇ ਵੀ ਆਰ ਲੱਕੀ ਕਿ ਸਾਡਾ ਦਾਇਰਾ ਪੰਜਾਬੀ ਗਾਇਕੀ ਦਾ ਐਡਾ ਵਿਸ਼ਾਲ ਹੋ ਗਿਆ। ਪਰ ਇੱਕੋ ਹੀ ਬੇਨਤੀ ਹੈ ਮੇਰੀ ਕਿ ਆਪਾਂ ਜੋ ਵੀ ਗਾਈਏ ਨਾ, ਕਿ ਸਾਰੇ ਪਰਿਵਾਰ ਬਹਿ ਕੇ ਸੁਣ ਸਕਣ। ਜਿਵੇਂ ਅਸੀਂ ਅੱਜ ਤੱਕ ਬੱਤੀ ਸਾਲ ਜੋ ਵੀ ਗਾਇਆ ਸਮਾਜ ਨੂੰ ਦਿੱਤਾ, ਕਿ ਸਾਫ਼ ਸੁਥਰਾ ਦਿੱਤਾ। ਨੱਚਣ ਟੱਪਣ ਵਾਲੇ ਸ਼ਹਿਰ ਪਟਿਆਲੇ ਦੇ ਮੁੰਡੇ ਮੁੱਛ ਫੁੱਟ ਗੱਭਰੂ ਸੋਹਣੇ ਪੱਗਾਂ ਪੋਚਵੀਆਂ, ਮੈਂ ਛੇੜਾਂ ਮਾਹੀਆ ਨੂੰ ਵੰਗਾਂ ਨੂੰ ਛਣਕਾ, ਰੱਬਾ ਯਾਰ ਨਾ ਕਿਸੇ ਦਾ ਵੱਖ ਹੋਵੇ, ਯਾਰ ਬਿਨਾਂ ਜੱਗ ਸਕਣਾ। ਕਿ ਉਹ ਜਿਹੜੀ ਸਾਫ਼ ਸੁਥਰੀ ਗਾਇਕੀ ਉਹਦੀ ਉਮਰ ਬਹੁਤ ਵੱਡੀ ਹੈ। ਜਿਹੜਾ ਠਾਹ ਠਾਹ ਗੀਤ ਆਉਂਦੇ ਆ ਉਹ ਜਿਵੇਂ ਦੀਵਾਲੀ ਦੇ ਪਟਾਕੇ ਆਉਂਦੇ ਉਸ ਤਰ੍ਹਾਂ ਹੀ ਆਉਂਦੇ ਐਂ ਹੀ ਬੁੱਝ ਜਾਂਦੇ ਆ। ਪੈਸੇ ਤੇ ਬੱਚੇ ਕਮਾ ਲੈਂਦੇ ਆ, ਪਰ ਜਿਹੜੀ ਤੁਸੀਂ ਸਾਫ਼ ਸੁਥਰਾ, ਇਹ ਮੈਂ ਜਸ਼ਨ ਦੀ ਗੱਲ ਨਹੀਂ ਕਰ ਰਿਹਾ, ਜਿੰਨੇ ਵੀ ਆਪਣੇ ਪੰਜਾਬੀ ਬਡਿੰਗ ਆਰਟਿਸਟ ਆ ਉਹਨਾਂ ਨੂੰ ਇੱਕ ਮੇਰੀ ਅਪੀਲ ਵੀ ਹੈ, ਬੀਇੰਗ ਏ ਪੰਜਾਬੀ ਲੋਕ ਗਾਇਕ ਕਲਾ ਮੰਚ ਦਾ ਮੈਂ ਚੇਅਰਮੈਨ ਹਾਂ, ਉਹਦੇ ਨਾਤੇ ਵੀ ਮੈਂ ਇਹੀ ਬੇਨਤੀ ਕਰਾਂਗਾ ਜਿਹੜੇ ਨਵੇਂ ਆਰਟਿਸਟ ਆ ਸਾਫ਼ ਸੁਥਰਾ ਗਾਓ, ਤੁਹਾਡੀ ਲੋਕ ਗੀਤ ਜਿੱਡੀ ਉਮਰ ਹੋਵੇ ਕਿ ਤਿੰਨ ਚਾਰ ਜਨਰੇਸ਼ਨ ਤੁਹਾਡੇ ਗੀਤ ਗਾਉਣ। ਜਿਵੇਂ ਸਾਡੇ ਗੀਤ ਵਲਾਇਤ 'ਚ ਬੈਠੇ ਬੱਚੇ ਗਾ ਰਹੇ ਆ, ਅਮਰੀਕਾ 'ਚ ਵੀ ਗਾ ਰਹੇ ਆ, ਉਹ 'ਚ ਸਾਨੂੰ ਹੋਰ ਪਾਵਰ ਮਿਲਦੀ ਹੈ ਕਿ ਜਿਹੜਾ ਅਸੀਂ ਵੀਹ ਸਾਲ ਪਹਿਲਾਂ ਗਾਣਾ ਗਾਇਆ ਅੱਜ ਵੀ ਬੱਚੇ ਉਹ ਗਾ ਰਹੇ ਆ। ਉਹ ਤਾਂ ਹੀ ਗਾ ਰਹੇ ਆ ਜੋ ਲਾਈਕ ਕਰ ਰਹੇ ਆ। ਇੱਕ ਪੁਰਾਣੀ ਚਿਰੀ ਨੂੰ, ਇੱਕ ਪੁਰਾਣੀ ਸ਼ਰਾਬ ਨੂੰ ਨਵੀਂ ਬੋਤਲ 'ਚ ਪਾ ਕੇ ਉਹ ਪੇਸ਼ ਕਰ ਰਹੇ ਆ। ਪਰ ਚੰਗਾ ਚੰਗਾ ਲੱਗਦਾ ਜਦੋਂ ਕੁਛ ਨਵੇਂ ਆਰਟਿਸਟ, ਸੁਰੀਲੇ ਆਰਟਿਸਟ ਬਹੁਤ ਘੱਟ ਨੇ, ਸੁਰੀਲੇ ਬੱਚੇ ਗਾਉਣ, ਉਹਨਾਂ ਦੀ ਗਾਇਕੀ ਦੀ ਉਮਰ ਬਹੁਤ ਵੱਡੀ ਹੈ।
ਅੱਜ ਦੇ ਹਿਸਾਬ ਨਾਲ ਤੁਹਾਨੂੰ ਲੱਗਦਾ ਕਿ ਅੱਜ ਦੇ ਇਸ ਦੌਰ ਦੇ ਵਿੱਚ ਕੋਈ ਐਸਾ ਗਾਇਕ ਹੈ ਜਿਹਨੂੰ ਤੁਹਾਨੂੰ ਸੁਣ ਕੇ ਲੱਗਦਾ ਹੋਵੇ ਕਿ ਜਿੱਦਾਂ ਮੈਂ ਚਾਹੁੰਦਾ ਕਿ ਪੰਜਾਬੀ ਸੱਭਿਆਚਾਰ ਨੂੰ ਰੱਖਿਆ ਜਾਵੇ, ਕੋਈ ਐਸਾ ਤੁਹਾਨੂੰ ਲੱਗਦਾ ਕਿ ਤੁਹਾਡੀ ਨਜ਼ਰ 'ਚ ਤੁਹਾਡੇ ਕੰਨਾਂ ਨੂੰ ਸਕੂਨ ਦਿੰਦਾ ਹੋਵੇ, ਕੋਈ ਐਸਾ ਗਾਇਕ ਕਿਹੜਾ?
ਆ ਜਿਵੇਂ ਤੁਸੀਂ ਦੇਖੋ ਕੋਈ ਵੀ ਚੀਜ਼ ਮਾਨ ਸਾਹਿਬ ਤੋਂ ਬਾਅਦ ਅਸੀਂ ਹਟ ਕੇ ਆਏ, ਸਾਨੂੰ ਲੋਕਾਂ ਸਤਿਕਾਰ ਕੀਤਾ। ਹੁਣ ਵੀਹ ਸਾਲ ਬਾਅਦ ਸਰਤਾਜ ਨੇ ਬਹੁਤ ਸਟਰਗਲ ਕੀਤੀ, ਸਰਤਾਜ ਲੋਕਾਂ ਨੇ ਹਟ ਕੇ ਆਇਆ, ਲੋਕਾਂ ਨੇ ਇੱਕ ਨਵਾਂ ਚਿਹਰਾ, ਇੱਕ ਨਵਾਂ ਰੰਗ ਰੂਪ, ਇੱਕ ਨਵੀਂ ਅਦਾਇਗੀ। ਜੋ ਤੁਹਾਡੀ ਗਾਇਕੀ ਦੀ ਦੇਖੋ ਸਾਫ਼ ਸੁਥਰੀ ਹੈ ਨਾ, ਸਾਈਆਂ ਦੀ ਉਹਨੇ ਵੀ ਗੱਲ ਕੀਤੀ ਹੈ। ਤੇ ਉਹ ਇਬਾਦਤ ਕਰ, ਇਬਾਦਤ ਕਰਨਾ ਗੱਲ ਬਣਦੀ, ਕਿਸੇ ਦੀ ਅੱਜ ਬਣਦੀ ਹੈ, ਪਰ ਕਰਮ ਕਰੋ। ਇਹਦੇ ਕਰਮ ਆ ਸਮੁੰਦਰ ਹੈ, ਜਿੰਨਾ ਇਹ 'ਚ ਢਲੀ ਜਾਵਾਂਗੇ ਉਹਨਾਂ ਉਹਨਾਂ ਹੀ ਤੁਸੀਂ ਰੰਗ ਚੜੀ ਜਾਊਗਾ। ਜੋ ਰੰਗ ਚੜ ਜਾਂਦਾ ਫਿਰ ਬੰਦਾ ਗਾਇਕ ਬਣਦਾ। ਅਸੀਂ ਆਪਾਂ ਵੀ ਇੱਕ hockey, being Indian hockey player, hockey ਖੇਡਦੇ ਖੇਡਦੇ ਜਦੋਂ ਇਸ ਪਾਸੇ ਸੂਤ ਆਇਆ, ਸਾਡੇ ਟਾਈਮ ਤੇ ਕੰਪੀਟੀਸ਼ਨ ਨਹੀਂ ਸੀਗਾ, ਪਰ ਐਂ ਸੀਗਾ ਕਿ ਉਦੋਂ ਮੀਡੀਆ ਨਹੀਂ ਸੀਗਾ ਕੋਈ ਚੈਨਲ, ਜਲੰਧਰ ਦੂਰਦਰਸ਼ਨ ਤੇ ਦਿੱਲੀ ਦੂਰਦਰਸ਼ਨ ਸੀਗਾ, ਤੇ ਹੁਣ ਤੇ ਪੰਜ ਸੌ ਚੈਨਲ ਹੈ, ਅਪਰਚੁਨਿਟੀਆਂ ਬਣੀਆਂ ਨੇ, ਜਿਵੇਂ ਜ਼ੀ ਪੰਜਾਬੀ ਸਟਾਰ ਹੋ ਗਿਆ ਟੀਵੀ। ਤੁਹਾਡੇ ਕਿੰਨੇ ਬੱਚਿਆਂ ਨੂੰ, ਜਿਹੜੇ ਗਰੀਬ ਘਰਾਂ ਦੇ ਬੱਚਿਆਂ ਨੂੰ ਕਿੰਨਾ ਪੁਸ਼ਾ ਮਿਲ ਰਿਹਾ, ਗਾਇਕੀ ਨੂੰ ਕਿਵੇਂ ਆਪਣਾ ਧੁਰ ਤਾਰਿਆਂ ਨੂੰ ਚਮਕ ਰਹੀ ਹੈ। ਤੇ ਬਹੁਤ ਚੰਗੀ ਗੱਲ, ਮੈਂ ਸਾਰੇ ਚੈਨਲਾਂ ਦੀ ਤਾਰੀਫ ਵੀ ਕਰਦਾ ਕਿ ਇਹਨਾਂ ਆਪਣੀ ਪੰਜਾਬੀ ਗਾਇਕੀ ਮਾਂ ਬੋਲੀ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ। ਤੇ ਜਾਂਦੇ ਜਾਂਦੇ ਮੈਂ ਇਸ ਚਾਂਸ ਨੂੰ ਫੇਰ ਨਹੀਂ ਮਿਸ ਕਰਨਾ ਚਾਹਾਂਗੀ, ਇੱਕ ਹੋਰ ਕੋਈ ਬਿਹਤਰੀਨ ਗਾਣੇ ਦੇ ਨਾਲ ਸਾਨੂੰ ਛੱਡ ਜਾਓ।
ਸਿਰਾਂ ਉੱਤੇ ਪੱਗਾਂ ਬੰਨ ਬੜਾ ਜੱਚਦੇ ਹੋ ਗੱਭਰੂ ਜਵਾਨ ਮੇਲਿਆਂ 'ਚ ਨੱਚਦੇ, ਵੱਖੋ ਵੱਖ ਰੰਗਾਂ ਵਿੱਚ ਰੰਗੀ ਦੁਨੀਆ, ਅਸੀਂ ਆਪਣੇ ਹੀ ਰੰਗ ਵਿੱਚ ਰੰਗ ਜਾਈਦਾ। ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਓਏ ਸਾਡੀ ਸਰਦਾਰੀ ਦੀਆਂ ਹੁੰਦੀਆਂ ਨੇ ਗੱਲਾਂ, ਅਸੀਂ ਜਿੱਧਰੋਂ ਵੀ ਇੱਕ ਵਾਰੀ ਲੰਘ ਜਾਈਦਾ। ਇਹ ਮੇਰਾ ਗੀਤ ਮੇਰੀ ਆਉਣ ਵਾਲੀ, ਮੇਰੇ ਵੀ ਇਹਦੇ ਨਾਲ ਕੰਪੀਟੀਸ਼ਨ ਹੈ, ਮੇਰੀ ਵੀ ਐਲਬਮ ਨਵੀਂ ਆ ਰਹੀ ਹੈ ਤੇ ਉਹਦਾ ਗੀਤ ਮੈਂ ਜਿਹੜਾ ਫਿਰ ਆਪਾਂ ਬਾਈ ਸਾਲ ਬਾਅਦ ਸਰਦਾਰੀ ਦੀ ਗੱਲ ਕੀਤੀ ਹੈ।
ਬਿਲਕੁਲ, ਕਿੱਦਾਂ ਦਾ competition? Tough competition, scary or what?
Competition ਤਾਂ ਹੈ ਹੀ ਨਹੀਂ ਜੀ ਇਹ।
ਹੀ ਤਾਂ said ਨਹੀਂ, ਤੁਸੀਂ ਮੈਨੂੰ ਕਹਿਣਾ professionalism is professionalism.
There is ਨਹੀਂ
Now he is saying ਕਿ ਇਦਾਂ ਹੈਗਾ ਤਾਂ ਟਫ ਕੰਪੀਟੀਸ਼ਨ ਦੇ ਰਿਹਾ। Don't take him lightly. ਹਾਂ,
ਮੈਂ ਇਹੀ ਕਹਿੰਦਾ ਜੀ, ਬਾਪ ਬਾਪ ਹੋਤਾ ਹੈ, ਬੇਟਾ ਬੇਟਾ ਹੋਤਾ ਹੈ। ਔਰ ਚਾਹੇ ਕੱਲ੍ਹ ਨੂੰ ਹਿੰਦੀ ਗਾਣੇ ਗਾ ਲਈਏ, ਕੁਛ ਗਾ ਲਈਏ, ਪਰ ਜਿਹੜੀ ਦੇਸੀ ਘੱਗੀ ਤੇ ਇੱਕ ਮਾਡਰਨ ਘੱਗੀ 'ਚ ਬੜਾ ਫਰਕ ਹੈ। ਸੋ ਬਾਪ ਬਾਪ, ਬੇਟਾ ਬੇਟਾ, ਇੱਥੇ ਇੱਥੇ ਹੀ ਠੀਕ ਹੈ, ਨੀਵੀਂ ਠੀਕ ਹੈ ਅਸੀਂ।
ਠੀਕ ਹੈ ਜੀ, thank you so much ਸਾਡੇ ਨਾਲ ਗੱਲ ਕਰਨ ਲਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। Thank you ਜੀ, thank you.
ਮੇਰੀ ਅੱਖੀਆਂ ਤੋਂ ਓਲੇ ਇੱਕ ਪਲ ਨਾ ਰਹਿੰਦੀ।
ਸੋ ਇਹ ਸੀਗੇ ਮੇਰੇ ਨਾਲ ਜਸ਼ਨ ਸਿੰਘ। ਅਗਲੀ ਵਾਰ ਫਿਰ ਤੁਹਾਨੂੰ ਮੁਲਾਕਾਤ ਕਰਾਵਾਂਗੇ ਇੱਕ ਹੋਰ ਸਿਤਾਰੇ ਦੇ ਨਾਲ। ਫਿਲਹਾਲ ਅੱਜ ਇਹ ਜਿਹੜੀ ਚਾय ਹੈ, ਪਰਾਠੇ ਹੈ, ਬਹੁਤ ਹੀ ਜਸ਼ਨ ਭਰੇ ਰਹੇ ਔਰ ਆਪਾਂ ਸਾਈ ਨੂੰ ਵੀ ਯਾਦ ਕੀਤਾ। ਉਮੀਦ ਕਰਦੇ ਹਾਂ ਕਿ ਜਲਦ ਹੀ ਜਸ਼ਨ ਦਾ ਟਰੈਕ ਮਾਰਕੀਟ ਦੇ ਵਿੱਚ ਆਏ ਔਰ ਦਰਸ਼ਕਾਂ ਦਾ ਹੋਰ ਮਨੋਰੰਜਨ ਕਰੇ। ਹਰਪਾਲ ਕੌਰ, A B P news, Chandigarh.
ਹੋ ਨੈਣ ਲੜਾਏ, ਨੈਣ ਲੜ ਕੇ ਨਹੀਂ ਆਏ, ਮਾਰੀਆਂ ਟਰਾਈਆਂ ਉੱਤੋਂ ਧੱਕੇ ਬੜੇ ਖਾਏ। ਇਸ਼ਕੇ ਦੀ ਚੇਨ ਟੁੱਟ ਗਈ, ਦਿਲ ਦੇ ਕੁੱਤੇ ਫੇਲ ਹੋ ਗਏ। ਇਸ਼ਕੇ ਦੀ ਚੇਨ ਟੁੱਟ ਗਈ, ਦਿਲ ਦੇ ਕੁੱਤੇ ਫੇਲ ਹੋ ਗਏ। ਫਰਸਟ੍ਰੇਸ਼ਨ ਹਾਈ ਸਾਡੇ ਹੱਥ ਆਉਣ ਆਈ, ਓ ਫਰਸਟ੍ਰੇਸ਼ਨ ਹਾਈ ਸਾਡੇ ਹੱਥ ਆਉਣ ਆਈ, ਹੋਰ ਕਿਸੇ ਨਾਲ ਉਹਦੇ ਮੇਲ ਹੋ ਗਏ। ਇਸ਼ਕੇ ਦੀ ਚੇਨ ਟੁੱਟ ਗਈ, ਦਿਲ ਦੇ ਕੁੱਤੇ ਫੇਲ ਹੋ ਗਏ।